ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਆਸ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸਾਰਿਆਂ ਨੂੰ ਗੁੱਡ ਮਾਰਨਿੰਗ ਅੱਜ ਦੀ ਸਵੇਰ। ਚਲੋ ਜੀ, ਬੱਚੇ ਛੱਡ ਆਂਦੇ ਸਕੂਲ, ਆਪਣੀ ਕੱਢਤਾ ਇਹਨੂੰ ਬਾਹਰ, ਇਹ ਆਪਣਾ ਬਾਜ। ਹੁਣ ਛੱਡਦੇ ਆਪਾਂ ਕੁੱਕੜ। ਤੇ ਇੱਕ ਗੱਲ ਛੋਟੀ ਜਿਹੀ ਤੁਹਾਨੂੰ ਮੈਂ ਅੱਜ ਸਮਝਾਉਣੀ ਸੀ। ਕੁਛ ਮੇਰੇ ਮੈਂ ਵੀਡੀਓ ਪਾਈ ਸੀ ਵੀ ਭਾਈ YouTube ਤੇ ਸਾਰੇ ਭਰਾ ਕੰਮ ਕਰੋ, ਤੇ ਕੁਝ ਭਰਾ ਕਹਿੰਦੇ ਵੀ ਸਾਡੇ ਜਿਹੜੇ ਚੈਨਲ ਆ ਉਹ ਸਾਡੇ ਬਣੇ ਨਹੀਂ, ਅਸੀਂ ਅਕਾਊਂਟ ਬਣਾਉਣੇ ਆ, ਸਾਨੂੰ ਸਾਡੀ ਮਦਦ ਕਰ ਦੇ ਮੇਰਾ ਭਰਾ। ਤੇ ਮੈਂ ਕਿਹਾ ਬਾਈ ਜੀ ਜ਼ਰੂਰ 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 ਕਰਾਂਗੇ, ਜਿੰਨੀ ਹੋਈ ਉਦੋਂ ਵੱਧ ਕਰਾਂਗੇ। ਆ ਜਾਓ ਬਈ, ਆ ਜਾਓ ਬਈ। ਆ ਆਪਣਾ ਕੁੱਕੜ ਬਾਈ ਵੇਖੋ, ਜਿਹਦਾ ਮੈਂ ਨਾਂ ਰੱਖਿਆ ਬਲੈਕੀ। ਹਾਂ, ਇਹ ਧਿਜਦਾ ਨਹੀਂ ਬੰਦਾ ਕਿਸੇ ਤੇ, ਐਡਾ ਖਤਰਨਾਕ ਆ ਇਹ। ਨਾਲੇ ਹਾਲਾਂ ਪਤਾ ਵੀ ਜਿੱਥੇ 20 ਜਾ ਵੜੇ ਤੇ ਤੂੰ ਵੀ ਲੰਘ ਜਾਏਗਾ। ਕਿਉਂ? ਇਹ ਹੁੰਦੀ ਹੈ ਕਵਾਲ। YouTube ਤੇ ਤੁਸੀਂ ਇੱਕ ਕੰਮ ਕਰੋ ਬਾਈ, ਜੇ ਤੁਸੀਂ ਮੇਰੇ ਆਖੇ ਲੱਗ ਕੇ YouTube ਤੇ ਅੱਜ ਕੰਮ ਸਟਾਰਟ ਕਰਦੇ ਹੋ ਅੱਜ, ਤੇ ਮੇਰੇ ਵਰਗੀ ਸਿਆਣੀ ਮੱਤ ਬਾਈ ਦੇਣੀ ਕਿਸੇ ਨੇ ਨਹੀਂ। ਵੀਡੀਓ ਇੱਕ ਆਪਦੇ ਭੈਣ ਭਰਾ ਨੂੰ ਸੈਂਡ ਕਰ ਦਿਆ ਕਰੋ ਜਿਹੜੇ ਵਿਹਲੇ ਬੈਠੇ ਆ ਤੇ ਕੁਝ ਕਰਨਾ ਚਾਹੁੰਦੇ ਆ ਤੇ ਕੁਝ ਹੋ ਨਹੀਂ ਰਿਹਾ। ਆ ਆਪਣੇ ਕੁੱਕੜ ਆ ਬਈ, ਇਹਨਾਂ ਨੂੰ ਦਾਣਾ ਫੱਕਾ ਕੇ ਰੱਖਾ ਖਵਾਵਾਂ ਤੁਹਾਨੂੰ ਭੈਣ ਦੀ ਛਿੱਕੀ। ਤੇ ਲੋਟ ਨਹੀਂ ਆਉਂਦੀਆਂ, ਵੱਡੀਆਂ ਵੀਡੀਓ ਨਹੀਂ ਪੈਂਦੀਆਂ, ਨਹੀਂ ਗੱਲ ਇੰਨੀ ਆਉਂਦੀ, ਤਾਂ ਤੁਸੀਂ ਇੱਕ ਕੰਮ ਕਰਿਆ ਕਰੋ। ਆਪਾਂ ਕੋਈ, ਮੈਂ ਇਹ ਨਹੀਂ ਕਹਿੰਦਾ ਵੀ ਇਹਦੇ 'ਚ ਕੋਈ ਮੇਰਾ ਫਾਇਦਾ, ਚਲੋ ਮੇਰਾ ਤਾਂ ਫਾਇਦਾ ਹੋ ਹੀ ਜਾਊਗਾ। ਤੁਸੀਂ ਵੀਡੀਓ ਵੇਖੋਗੇ ਤਾਂ ਮੈਨੂੰ ਵੀ ਦੋ ਪੈਸੇ ਆ ਜਾਣਗੇ, ਮੈਂ ਵੀ ਤੁਹਾਡੇ ਨਾਲ ਹੀ ਆ, ਹਨਾ। ਮੈਂ ਵੀ ਕੋਈ ਬਾਹਲਾ ਉਹ ਨਹੀਂਗਾ ਵੀ ਤੇ, ਪਰ ਮੈਂ ਕਿਸੇ ਨੂੰ ਗਲਤ ਰਾਏ, ਗਲਤ ਸੁਝਾਅ, ਗਲਤ ਕਿਸੇ ਪਾਸੇ ਨੂੰ ਗਲਤ ਤੋਰ ਕੇ ਮੇਰੀ ਇਹ ਜ਼ਮੀਰ ਹੀ ਨਹੀਂ ਮੰਨਦੀ ਵੀ ਮੈਂ ਕਿਸੇ ਨੂੰ ਗਲਤ ਕਰਾਂ। ਠੀਕ ਹੈ ਬਾਈ ਜੀ, ਤੇ ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਤੇ ਚੌਗਣੀ ਤੁਹਾਨੂੰ ਤਰੱਕੀ ਦੇਵੇ ਬਾਈ। ਅੱਜ ਕੱਲ੍ਹ ਦੇ ਸਮੇਂ 'ਚ ਕੋਈ ਕਿਸੇ ਦੀ ਢੂਈ ਨਹੀਂ ਮਾਰਦਾ ਬਾਈ, ਪਰ ਮੈਂ ਆਪਦੇ ਜਿੰਨੇ ਮੇਰੇ ਸਬਸਕ੍ਰਾਈਬਰ ਹੋਣਗੇ ਜਾਂ ਜਿਹੜੇ ਮੇਰੇ ਫੇਸਬੁੱਕ ਤੇ ਮੇਰੇ ਫੋਲੋਵਰ ਆ, ਤੇ ਬਾਈ ਜੀ ਮੈਂ ਨਾ ਉਹਨਾਂ ਨੂੰ ਉਹਨਾਂ ਦੇ ਦੁੱਖ ਦੇ ਸੁੱਖ ਦੇ ਹਰ ਥਾਂ ਤੇ ਉਹਨਾਂ ਦੇ ਨਾਲ ਖੜੂੰਗਾ। ਇਹ ਮੇਰਾ ਵਾਅਦਾ ਹੈ, ਇਹ ਮੇਰੇ ਤੇ ਵਿਸ਼ਵਾਸ ਰੱਖੋ ਮੇਰੇ ਭਰਾ। ਆਪਾਂ ਲੋਕਾਂ ਵਾਂਗੂ ਨਹੀਂ ਵੀ ਗੱਪ ਮਾਰ ਮਾਰ ਫੋਲੋ ਕਰਾ ਲਓ, ਗੱਪ ਮਾਰ ਮਾਰ ਸਬਸਕ੍ਰਾਈਬ ਕਰਾ ਲਓ ਤੇ ਮੁੜ ਕੇ ਭੈਣ ਚੋ ਬਾਤ ਨਾ ਪੁੱਛੋ। ਇਹ ਫੁੱਦੂ ਕੰਮ ਮੈਂ ਨਹੀਂ ਕਰਦਾ। ਤੇ ਕਈ ਭਰਾ ਮੈਨੂੰ ਆਖਣਗੇ ਵੀ ਤੇਰੇ ਸਬਸਕ੍ਰਾਈਬਰ ਆਪਦੇ ਕਿੰਨੇ ਆ? ਮੈਂ ਕਹਿ ਦਿੰਦਾ 750 ਆ, 750, 800। ਤੇ ਅਖੇ ਤੇਰੇ ਤਾਂ ਆਪਦੇ ਇੰਨੇ, ਤੂੰ ਲੋਕਾਂ ਨੂੰ ਮੱਤਾਂ ਦਿੰਦਾ। ਇਹ ਫੇਸਬੁੱਕ ਥੋੜ੍ਹੀ ਆ ਯਾਰ ਵੀ ਇੱਥੇ ਚੱਕੂਗਾ ਅਗਲਾ, ਫੋਲੋ ਕਰ ਦੂਗਾ। ਸਬਸਕ੍ਰਾਈਬ ਉਹੀ ਕਰਦਾ ਜਿਹਨੂੰ ਆਪਾਂ ਨੂੰ ਵੇਖ ਕੇ ਅਗਲੇ ਦੇ ਕੰਮ ਦੀ ਗੱਲ ਲੱਗੂਗੀ। ਇੱਕ ਮਿੰਟ। ਤੁਸੀਂ ਨਾ ਜਿੰਨੇ ਭੈਣ ਭਰਾ ਮੇਰੀਆਂ ਬੀਬੀਆਂ, ਖਾਸ ਕਰਕੇ ਕੁੜੀਆਂ, ਜਿੰਨੀਆਂ ਮੰਨ ਕੇ ਚੱਲੋ ਵੀ ਇੰਸਟਾਗ੍ਰਾਮ ਤੇ ਵੀਡੀਓ ਪਾਉਂਦੀਆਂ ਹਨਾ, ਤੁਸੀਂ ਇੰਸਟਾਗ੍ਰਾਮ ਤੇ ਵੀਡੀਓ ਪਾਓ, ਮੈਂ ਨਹੀਂ ਆਂਹਦਾ ਵੀ ਨਾ ਪਾਓ, ਪਾਤੀ, ਉਹੀ ਤੁਸੀਂ ਵੀਡੀਓ ਚੱਕ ਕੇ ਆਪਦੀ YouTube ਤੇ ਸ਼ਾਰਟ ਵੀਡੀਓ ਅਪਲੋਡ ਕਰ ਦਿਓ। ਇਹਨਾਂ ਦਾ ਕੰਮ ਹੀ ਇਹ ਹੈ। ਤੇ ਸ਼ਾਰਟ ਕਰ ਦਿਓ, ਅਪਲੋਡ ਕਰਦੇ ਰਹੋ, ਕਰਦੇ ਰਹੋ, ਕਰਦੇ ਰਹੋ, ਕਰਦੇ ਰਹੋ। ਇਹਦੇ 'ਚ ਤੁਹਾਨੂੰ ਕੀ ਮਿਲੂਗਾ ਅਪਲੋਡ ਕਰਨ ਨਾਲ? ਜਿੱਦੇ ਤੁਹਾਨੂੰ ਨਾਲੇ ਤਾਂ ਮਿਲਣਗੇ ਸਬਸਕ੍ਰਾਈਬਰ, ਠੀਕ ਹੈ ਜੀ, ਤੇ ਨਾਲੇ ਤੁਹਾਡਾ ਰੱਬ ਭਲਾ ਕਰੇ, ਨਾਲੇ ਤੁਹਾਨੂੰ ਨਾਲ ਦੀ ਨਾਲ ਮਿਲੀ ਚੱਲੂਗਾ। ਤੁਸੀਂ ਆਪਾਂ YouTube ਦਾ ਇਹ ਨਹੀਂ ਹੁੰਦਾ ਜਿਵੇਂ ਫੇਸਬੁੱਕ ਤੇ ਆ ਵੀ ਪਤਾ ਨਹੀਂ ਮੋਨੋਟਾਈਜੇਸ਼ਨ ਮਿਲੇ ਜਾਂ ਨਾ ਮਿਲੇ, ਕਦੋਂ ਮਿਲਦਾ ਕਦੋਂ ਨਹੀਂ ਮਿਲਦਾ। YouTube ਤੇ ਹੁੰਦਾ ਜਿਹੜੀਆਂ ਸ਼ਾਰਟ ਵੀਡੀਓ ਹੁੰਦੀਆਂ ਨਾ, ਸ਼ਾਰਟ ਨਿੱਕੀਆਂ, ਉਹਨਾਂ ਤੇ ਆਪਾਂ 10 ਮਿਲੀਅਨ ਵਿਊ ਕਰਨੇ ਹੁੰਦੇ ਆ, ਠੀਕ ਹੈ ਜੀ। ਤੇ 10 ਮਿਲੀਅਨ ਵਿਊ ਕਰਨੇ ਕੋਈ ਔਖੇ ਨਹੀਂ ਹੁੰਦੇ, ਔਖੇ ਵੀ ਬਹੁਤ ਆ ਪਰ ਏਡੀ ਵੀ ਨਹੀਂ ਗੱਲ। ਵੀਡੀਓ ਚੱਲ ਹੀ ਜਾਂਦੀਆਂ ਕੋਈ ਇੱਕਾ ਦੁੱਕਾ। ਮੈਂ ਹੁਣ ਕੀ ਦੱਸਾਂ ਭਰਾਵਾ, ਮੇਰੇ ਤਾਂ ਆਪਦੀ ਮੈਡਮ ਨਹੀਂ ਮੇਰੇ ਆਖੇ ਲੱਗਦੀ, ਉਹ ਥੋੜ੍ਹਾ ਜਿਹਾ ਸਾਡੇ ਉਲਝਾ ਜਿਹਾ ਅਸੀਂ ਬਣਾ ਲੈਂਦੇ ਹਾਂ, ਪਰ ਮੇਰਾ ਚਿੱਤ ਆ ਵੀ ਉਹੀ ਮੈਂ ਪਾ ਦਿਆ ਕਰਾਂ, ਹੈ ਨਾ। ਤੇ ਦੂਜੀ ਗੱਲ ਬਈ ਐਂ ਆ ਵੀ ਜਿਹੜਾ ਤੁਸੀਂ ਸ਼ਾਰਟ ਦੇ ਵਿੱਚ ਆਮ ਹੀ ਬੱਚੇ ਨਾ ਵੀਡੀਓ ਬਣਾਉਂਦੇ ਆ, ਉਹਦੀ ਤੁਸੀਂ ਕਾਪੀ ਕਰ ਲਿਆ ਕਰੋ ਉਵੇਂ ਦੀ ਉਵੇਂ। ਆਪਦੇ ਬੱਚਿਆਂ 'ਚ ਨਾ ਆਮ ਹੀ ਟੈਲੈਂਟ ਹੁੰਦਾ ਏ। ਕਈ ਭਰਾ, ਕਈ ਘਰਾਂ 'ਚ ਦੋ ਦੋ, ਤਿੰਨ ਤਿੰਨ, ਚਾਰ ਚਾਰ ਬੱਚੇ ਆ, ਤੇ ਉਵੇਂ ਦੀ ਉਵੇਂ ਤੁਸੀਂ ਉਹ ਡਿੱਟੋ ਕਾਪੀ ਹੈ ਜਿਹੜੀ ਚੱਕ ਕੇ ਮਾਰ ਦਿਆ ਕਰੋ। ਤੇ ਮੰਨ ਕੇ ਚੱਲ ਵੀ ਉਹ ਆਵਾਜ਼ ਉਹਨਾਂ ਦੀ ਹੋਊਗੀ ਤੇ ਐਕਟਿੰਗ ਤੁਹਾਡੀ ਆਪਦੀ ਹੋਊਗੀ, ਉਹਨੂੰ ਥੋੜ੍ਹੀ ਜਿਹੀ ਬੈਸਟ ਐਕਟਿੰਗ ਕਰ ਲਓ ਵੀ ਵਧੀਆ ਕਰ ਲਓ। ਅੱਜ ਨਾਲੋਂ ਕੱਲ੍ਹ ਆਪੇ ਹੀ ਵਧੀਆ ਹੁੰਦਾ ਜਾਊਗਾ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਕਦੋਂ ਤੋਂ ਕੀ ਤੋਂ ਕੀ ਹੋ ਗਿਆ। ਸਾਰੀ ਦੁਨੀਆ ਹੀ ਕਰੀ ਜਾਂਦੀ ਹੈ, ਇਹਦੇ ਨਾਲ ਆਪਾਂ ਨੂੰ ਜੁੜਨਾ ਪਊਗਾ। ਆਪਦੇ ਬੱਚਿਆਂ ਨੂੰ ਜੋੜ ਲਓਗੇ ਤਾਂ ਬਾਹਲਾ ਚੰਗਾ ਰਹੋਗੇ, ਨਹੀਂ ਜਿਵੇਂ ਤੁਸੀਂ ਫਿਰਦੇ ਆ ਜਾਂ ਕਦੇ ਆਪਾਂ ਫਿਰਦੇ ਆ, ਆਈਂ ਉਹ ਫਿਰਦੇ ਰਹਿਣਗੇ, ਕੁਛ ਹੱਥ ਪੱਲੇ ਨਹੀਂ ਆਉਣਾ ਗਾ। ਹੁਣ ਆਪਣੇ ਪਿੰਡ 'ਚ ਸਾਰੇ 'ਚ, ਮੇਰੇ 'ਚ ਐਡਾ ਵੱਡਾ ਪਿੰਡ ਆ, ਕਿੰਨੇ ਸਬਸਕ੍ਰਾਈਬਰ ਹੋਣਗੇ ਆ, ਕਿੰਨੇ ਯੂਟਿਊਬਰ ਹੋਣਗੇ, ਮੰਨ ਕੇ ਚੱਲ ਇੱਕ ਹੀ ਮੁੰਡਾ ਉਹ ਚੰਗੀ ਖੇਤੀ ਵਾਲਾ, ਤੇ ਇੱਕ ਮੈਂ ਆ, ਤੇ ਇੱਕ ਅੱਧਾ ਹੋਰ ਹੋਊਗਾ ਜਿਹੜਾ ਗੁਪਤ ਹੋਊਗਾ। ਤੇ ਨਹੀਂ ਅਦਰਵਾਈਜ਼ ਕਿਸੇ ਨੂੰ ਨਾ YouTube ਤੋਂ ਨਾ ਫੇਸਬੁੱਕ ਤੋਂ ਕਿਉਂ ਸਰਦਾ? ਅਗਲਾ ਕਹਿੰਦਾ ਆਪਾਂ ਨੂੰ ਨਹੀਂ ਸਰਨ ਨਾ ਸਰਨ ਸਰਾਉਣ ਨਾਲ ਕੋਈ ਗੱਲ ਨਹੀਂ ਹੁੰਦੀ ਗੀ। ਇਹ ਵੀ ਇੱਕ ਆਪਣਾ ਅੰਗ ਬਣ ਗਿਆ, ਇਹਦੇ ਨਾਲ ਜੁੜ ਕੇ ਰਹੋ। ਵੱਡੇ ਹੁਣ ਮੰਨ ਲਾ ਸਲਮਾਨ ਖਾਨ ਹੋਰੀ ਆ, ਹੋਰ ਆ ਰਾ ਭਲਾ ਭਲਾ, ਇਹ ਕਿਉਂ ਆਪਦੇ ਅਕਾਊਂਟ ਬਣਾਉਂਦੇ, ਇਹ ਕਿਉਂ ਚਲਾਉਂਦੇ ਆ?
ਸਮਝ ਆ ਗਈ? ਇਹਦੇ ਨਾਲ ਵੀ ਆਪਣਾ ਆਉਣ ਵਾਲਾ ਜਿਹੜਾ ਭਵਿੱਖ ਆ, ਉਹ ਤੈਅ ਹੋਊਗਾ। ਚਾਰ ਪੈਸੇ ਇੱਧਰੋਂ ਆਉਂਦੇ ਹੋ ਜਾਣਗੇ। ਮੇਰੇ ਭਰਾ, ਕਰਿਆ ਕਰੋ ਹਿੰਮਤ। ਜੇ ਤੁਸੀਂ ਛੋਟੀਆਂ ਵੀਡੀਓ ਨਹੀਂ ਅਪਲੋਡ ਕਰ ਸਕਦੇ ਤਾਂ ਵੱਡੀਆਂ ਕਰਨ ਲੱਗ ਪਓ। ਉਹਦੇ 'ਚ ਕਮ ਸੇ ਕਮ ਕੀ ਹੋਊਗਾ ਵੀ ਤੁਹਾਡੇ ਰਿਸ਼ਤੇਦਾਰ, ਤੁਸੀਂ ਆਪ ਵੇਖ ਲਓਗੇ ਜੇ ਵੱਡੀ ਪਾਉਂਗੇ। ਜੇ ਛੋਟੀ ਪਾਉਂਗੇ, ਉਹ ਤਾਂ ਆਮ ਹੀ ਪਬਲਿਕ ਕੋਲੇ ਤੁਰੀ ਫਿਰਨੀ ਆ, ਹਰੇਕ ਕੋਲੇ ਤੁਰੀ ਫਿਰਨੀ ਆ। ਤੇ ਬਾਕੀ ਬਈ ਆਹ ਆਪਣੇ ਦੋਵੇਂ ਕੁੱਕੜ ਆ, ਤੀਜਾ ਬਲੈਕੀ ਆ, ਚੌਥਾ ਬਾਜ ਆ। ਆਹ ਵੇਖ ਲਓ, ਆਹ ਵੇਖ ਲਓ, ਇਹ ਜਿੱਧਰ ਨੂੰ ਮੈਂ ਜਾਊਂਗਾ, ਇਹ ਮੇਰੇ ਮਗਰ ਮਗਰ ਸਾਰਿਆਂ ਨੇ ਜਾਣਾ। ਇਹਨਾਂ ਨੇ ਐਂ ਜਾਣਾ ਮੇਰੇ ਮਗਰ ਵੀ ਇਸੇ ਨੇ ਸਾਨੂੰ ਕੁਛ ਖਵਾਉਣਾ, ਇਸੇ ਨੇ ਸਾਨੂੰ ਪਾਉਣਾ, ਇਹਨਾਂ ਨੂੰ ਮੈਂ ਹੀ ਖਿਲਾਉਣਾ, ਮੈਂ ਹੀ ਪਾਉਣਾ। ਤੇ ਇਹਦੀ ਵਿਚਾਰੀ ਦੀ ਪੂਛ ਤੋੜਤੀ ਸੀ ਬੱਕਰੀਆਂ ਵਾਲਿਆਂ ਨੇ, ਕੁੜੀ ਆ ਮੈਣੇ। ਤੇ ਇੱਕ ਆਪਾਂ ਬਾਈ ਆਹ ਕਰਨਾ ਕੰਮ, ਜਿਹੜਾ ਆਪਣਾ ਆਹ ਸਾਰਾ ਨਾ ਇੰਨਾ ਉਹ ਉੱਥੋਂ ਲੈ ਕੇ ਆਏ ਬਾਬੇ ਦੀ ਜਗ੍ਹਾ ਤੱਕ ਨਾਲ ਨਾਲ, ਤੇ ਆਪਾਂ ਸਾਰੇ ਲਾਉਣੀ ਆ ਸਬਜ਼ੀ। ਮੇਰਾ ਇਰਾਦਾ ਇਹ ਆ ਵੀ ਰੂਟਾਵੇਟਰ ਮਾਰਿਆ ਜਾਵੇ, ਪਾਣੀ ਪਹਿਲਾਂ ਮੈਂ ਇਹਨਾਂ ਨੂੰ ਭਰ ਦਿਆਂ ਛੱਡ ਕੇ, ਕਿਉਂਕਿ ਅਸਲ 'ਚ ਰੂਟਾਵੇਟਰ ਇੱਥੇ ਮੈਂ ਕਿਉਂ ਨਹੀਂ ਮਾਰਦਾ, ਕਈ ਬੰਦੇ ਕਹਿੰਦੇ ਇੰਨਾ ਥਾਂ ਪਿਆ ਤੇਰੇ ਕੋਲ, ਸਬਜ਼ੀ ਲਾ ਲਾ। ਇੱਥੇ ਨਾ ਡਲੇ ਬਹੁਤ ਨੱਪੇ ਆ ਥੱਲੇ, ਇੱਟ ਰੋੜਾ ਤੇ ਕਿੱਕਰ ਪੱਟੀ ਸੀ, ਅੱਛਾ ਇੱਟਾਂ ਡਲੇ ਆ। ਇੱਥੇ ਹੈਗਾ ਬੋਰ ਆਪਣਾ ਜਿਹੜਾ ਪਾਣੀ ਨਲਕੇ ਵਾਲਾ ਹੁੰਦਾ ਇੱਥੇ ਜੇ। ਤੇ ਇਹ ਮੈਂ ਤਾਂ ਕਰਕੇ ਨਹੀਂ ਇਹਨੂੰ ਛੇੜਦਾ, ਮੈਨੂੰ ਇਹ ਆ ਵੀ ਇਹਦੇ ਉੱਤੇ ਹੀ ਟਰਾਲੀ ਟਰਾਲੀ ਲਾਈ ਜਾਵੇ ਬੈਕ ਕਰ ਕਰਕੇ, ਤੇ ਫੇਰ ਇਹ ਬਣ ਜੇ ਨਾ, ਫੇਰ ਵਧੀਆ ਹੋ ਜਾਊਗਾ। ਪਰ ਫੇਰ ਵੀ ਮੈਂ ਅੱਜ ਇਹ ਕੰਮ ਕਰਦਾ, ਇੱਕ ਤਾਂ ਬਾਬੇ ਦੀ ਜਗ੍ਹਾ ਨੂੰ ਸਵਾਰ ਕੇ ਧੋ ਕੇ ਤੇ ਵਧੀਆ ਬਣਾਉਣਾ, ਤੇ ਇੱਕ ਬਈ ਆਹ ਇੱਟਾਂ ਡਲੇ ਚੱਕ ਕੇ ਨਾ ਆਹ ਸਾਰਾ ਗੰਦ ਮੈਂ ਕੱਢਦਾ ਅੱਜ, ਵੇਂਹਦਾ ਚੱਲ ਬਣਦਾ ਕੀ, ਇਹਨੂੰ ਅੱਗ ਹੀ ਲਾ ਦੂੰਗਾ। ਤੇ ਇੱਕ ਭਰਾ ਮੇਰੋ, ਹੁਣ ਅੱਜ ਮੈਂ ਇੱਕ ਵੀਡੀਓ ਹੋਰ ਅਪਲੋਡ ਕਰੂੰਗਾ, ਉਹ ਅਪਲੋਡ ਕਰਨੀ ਹੈ ਵੀ ਜਿਨ੍ਹਾਂ ਦੇ ਘਰਾਂ 'ਚ ਫਲਦਾਰ ਬੂਟੇ ਲੱਗੇ ਆ, ਕਿੰਨੂ, ਮਾਲਟਾ, ਮਸੰਮੀ, ਠੀਕ ਆ, ਅਮਰੂਦ, ਜਾਮਣਾ ਜਾਂ ਕੋਈ ਵੀ ਫਲਦਾਰ ਬੂਟਾ ਹੁੰਦਾ, ਤੇ ਉਹਦੀ ਅੱਜ ਆਪਾਂ ਤੁਹਾਨੂੰ ਕਾਂਟ ਛਾਂਟ ਤੇ ਉਹਦੇ 'ਚ ਕੀ ਪਾਉਣਾ, ਕੀ ਨਹੀਂ ਪਾਉਣਾ, ਕਲੀ ਫੇਰਨੀ ਆ ਕਿ ਨੀਲਾ ਥੋਥਾ, ਕਿ ਦੋਵੇਂ ਰਲਾ ਕੇ ਕਰਨੇ ਆ ਕਿ ਨਹੀਂ ਕਰਨੇ, ਹਜੇ ਟਾਈਮ ਆ ਕਿ ਨਹੀਂ ਟਾਈਮ, ਉਹ ਤੁਹਾਨੂੰ ਮੈਂ ਸਾਰੀ ਅਪਡੇਟ ਦੇਊਂਗਾ। ਤੇ ਇੱਕ ਆਹ ਵਾਲਾ ਐਂਟੀਨਾ ਦੱਸੋ ਕਿਹਦੇ ਕਿਹਦੇ ਲੱਗਿਆ। ਤੇ ਮੇਰੀ ਸੋਚ ਇਹ ਆ ਬਾਈ ਹੁਣ ਦੀ ਜਿਹੜੀ ਮੈਂ ਤੁਹਾਨੂੰ ਦੱਸ ਦਿੰਨਾ, ਜਿਹੜੇ ਬੰਦੇ ਭਰਾ ਮੈਨੂੰ ਸਮਝਦੇ, ਹੁਣ ਮੇਰੇ ਕੋਲ ਜ਼ਿਆਦਾ ਪੈਸਾ ਤਾਂ ਹੈ ਨਹੀਂਗਾ, ਪਰ ਮੈਂ ਸੋਚਦਾ ਵੀ ਮੈਂ ਜਿਹੜੀ ਇਹ ਘਰ ਆ ਮੇਰੇ, ਕੋਠੀ ਆ ਸਾਡੀ, ਇਹਨੂੰ ਮੈਂ ਪੁਰਾਣੇ ਸਟਾਈਲ 'ਚ ਹੀ ਤਿਆਰ ਕਰ ਲਾਂ, ਸੋਹਣੀ ਬਣਾ ਲਾਂ ਤੇ ਆ ਮੂਹਰੇ ਮੈਂ ਰੰਗ ਰੁੰਗ ਲਿਆ ਕੇ ਤੇ ਕਰ ਲਾਂ। ਪਰ ਬਾਈ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਰੰਗ ਰੁੰਗ ਤਾਂ ਕਰ ਲਾਂ, ਕਹਿਣ ਵਾਲਾ ਅਗਲਾ ਪਟੱਕ ਦੇਣੇ ਕਹਿ ਦਿੰਦਾ, ਉਹ ਯਾਰ ਘਰੇ ਕੁੱਕੜ ਰੱਖਿਆ, ਗੰਦ ਪਿੱਠਾਂ ਵੱਜੀਆਂ ਹੁੰਦੀਆਂ ਤੇ ਯਾਰ ਹੋਰ ਮੈਂ ਇਹਨਾਂ ਦੇ ਡਾਈਪਰ ਲਾ ਦਿਆਂ।
ਬਿੱਠਾਂ ਤੇ ਇਹਨਾਂ ਨੇ ਕਰਨੀਆਂ ਹੀ ਆ, ਜਦੋਂ ਇਹਨਾਂ ਨੂੰ ਦਾਣਾ ਪਾਣੀ ਪਾਈਦਾ ਤੇ ਇਹ ਇਹਨਾਂ ਨੂੰ, ਇਹ ਹੁਣ ਜ਼ਿਆਦਾਤਰ ਮੇਰੇ ਮਗਰ ਮਗਰ ਹੀ ਰਹਿੰਦੇ। ਹੁਣ ਹੌਲੀ ਹੌਲੀ ਬਾਈ ਇੱਥੇ ਕੁਛ ਨਹੀਂ ਸੀ ਜਿੱਦੇ ਮੈਂ ਆਇਆ ਸੀ, ਇੱਥੇ ਪੁਲਿਸ ਵਾਲੇ ਆ ਗਏ ਸੀ ਤੇ ਉਹ ਨਾ ਮੈਨੂੰ ਆਂਹਦੇ, ਪਤੰਦਰਾ ਜੰਗਲ ਹੀ ਹੈ ਤਾਂ। ਤੇ ਮੈਂ ਕਿਹਾ ਬਸ ਜੰਗਲ ਹੀ ਸਮਝੋ ਜੀ, ਜੰਗਲ ਚੋਂ ਆਂਹਦੇ ਤੂੰ ਬੈਠ। ਮੈਂ ਹੁਣ ਇੱਥੇ ਅਸੀਂ 10-12 ਸਾਲ ਰਹੇ ਹੀ ਨਹੀਂਗੇ, ਤੇ ਰਹਿਣ ਕਰਕੇ ਬਈ ਸਾਰਾ ਇੱਥੇ ਜਿਹੜਾ ਆਹ ਛਤਾ ਛਤੂ ਸੀ, ਇਹ ਢਾਹ ਕੇ ਲੈ ਗਏ ਸੀਗੇ ਉੱਥੇ। ਤੇ ਆਹ ਗਾਵਾਂ ਵਾਲਾ ਸ਼ੈੱਡ ਸ਼ੁੱਡ ਮੈਂ ਹੌਲੀ ਹੌਲੀ ਪਾਇਆ ਬਈ, ਆਹ ਕਾਰ ਵੀ ਮੈਂ ਬਾਅਦ ਚ ਲਈ ਆ, ਉਹ ਮੰਨ ਕੇ ਚੱਲ ਗੇਟ ਵੀ ਮੈਂ ਹੁਣ ਲਾਇਆ ਤੁਹਾਡੇ ਸਾਹਮਣੇ। ਤੇ ਅਗਲਾ ਕਹਿਣ ਨੂੰ ਕਹਿ ਹੀ ਦਿੰਦਾ ਹਨਾ। ਤੇ ਪਰ ਬਈ ਧੀਆਂ ਮੇਰੇ ਦੋ ਤੇ ਪ੍ਰਮਾਤਮਾ ਨੇ ਬਹੁਤ ਕੁਛ ਦੇਤਾ, ਆਪਾਂ ਜਿੰਨਾ ਕੁਛ ਦੇਤਾ ਪ੍ਰਮਾਤਮਾ ਨੇ ਉਹਦੇ 'ਚ ਹੀ ਖੁਸ਼ ਹਾਂ। ਪਰ ਪੈਸੇ ਦੀ ਕਮੀ ਪੇਸ਼ੀ, ਪੈਸੇ ਦੀ ਕੋਈ ਕਮੀ ਪੇਸ਼ੀ ਨਹੀਂ ਯਾਰ, ਹਨਾ। ਡੰਗਾ ਲੈਣ ਲੱਗ ਪਿਆ। ਪਹਿਲਾਂ ਜਦੋਂ ਮੈਂ ਆ ਕੇ ਬੈਠਾ ਸੀ ਨਾ, ਉਦੋਂ ਇੱਕ ਤਾਂ ਬੱਚੇ ਛੋਟੇ ਸੀਗੇ, ਕੁੜੀਆਂ ਦੁੱਧ ਪੀਂਦੀਆਂ ਸੀ, ਇੱਕ ਡੱਬਾ ਆਉਂਦਾ ਸੀ 700 ਦਾ। ਤੇ ਉਹ ਤਾਂ ਭਰਾਵਾ ਮੰਨ ਕੇ ਚੱਲ ਹੁਣ ਇਸ ਵੇਲੇ ਖੋਲ੍ਹ ਲਿਆ ਤੇ ਤੜਕੇ ਨੂੰ ਤਾਂ ਨਵਾਂ ਲਿਆਉਣ ਵਾਲਾ ਹੋ ਜਾਂਦਾ ਸੀ, ਕਿਉਂ ਦੋ ਬੱਚਿਆਂ ਨੇ ਇਕੱਠਿਆਂ ਨੇ ਪੀਣਾ। ਤੇ ਸਾਰੇ ਭਰਾ ਬਾਈ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਯਾਰ ਦੇਖ ਲਿਆ ਕਰੋ, ਕੋਈ ਆਪਾਂ ਏਡੀ ਕੋਈ ਮਾੜੀ ਚੰਗੀ ਵੀਡੀਓ ਤਾਂ ਪਾਉਂਦੇ ਨਹੀਂਗੇ। ਤੇ ਜੇ ਤੁਸੀਂ ਆਖੋਗੇ ਵੀ ਕਰਾਂਗੇ, ਉਹ ਜਿਵੇਂ ਸੋਚਦੇ ਆ ਨਾ, ਉਹ ਵੀ ਆਪਾਂ ਕਰਨਾ ਜੁਗਾੜਮੈਂਟ ਸਾਰਾ। ਆਹ ਮੈਂ ਕਮਰਾ ਇਸੇ ਵਾਸਤੇ ਤਿਆਰ ਕਰਨਾ, ਆਪਣੇ ਪਿੰਡ ਦੇ ਜੋ ਮਿਹਨਤੀ ਲੋਕ ਆ, ਜਿਨ੍ਹਾਂ ਨੇ ਪਿੰਡ ਲਈ ਕੁਛ ਕੀਤਾ ਜਾਂ ਮੇਰੇ ਸਾਹਮਣੇ ਸਾਹਮਣੇ ਜਿਨ੍ਹਾਂ ਨੇ ਤਰੱਕੀ ਕੀਤੀ ਹੈ ਭਰਾਵਾਂ ਨੇ, ਤੇ ਜਾਂ ਜਿਨ੍ਹਾਂ ਦੇ ਹਾਲਾਤ ਚੰਗੇ ਸੀ, ਅੱਜ ਬਹੁਤ ਮੰਦੇ ਹੋ ਗਏ, ਉਹ ਵੀ ਆਪਾਂ ਸਾਰਾ ਕੁਛ ਆਪਾਂ ਮੰਨ ਲਓ ਦਿਖਾਇਆ ਕਰਨਾ ਆਪਣੇ ਚੈਨਲ ਤੇ ਇਸੇ ਤੇ ਹੀ। ਤੇ ਸਾਰੇ ਭਰਾ ਇਹਨੂੰ ਸਬਸਕ੍ਰਾਈਬ ਕਰ ਲਓ। ਤੇ ਸਬਸਕ੍ਰਾਈਬ ਬਹੁਤ ਘੱਟ ਕੀਤਾ ਹੋਇਆ, ਜੇ ਮੇਰਾ ਪਿੰਡ ਪਿੰਡ ਹੀ ਇਕੱਲਾ ਸਬਸਕ੍ਰਾਈਬ ਕਰ ਲਏ ਨਾ, ਤੇ ਬਈ ਬਹੁਤ ਗਾਂਹ ਦੀ ਗੱਲ ਹੋ ਜੂਗੀ। ਜਿੱਥੇ ਇੰਨਾ ਟਾਈਮ ਕੱਢ ਲੈਂਦੇ, ਉੱਥੇ ਇੰਨਾ ਕੁ ਵੀ ਕੱਢ ਲਿਆ ਕਰੋ। ਸੋ ਧੰਨਵਾਦ ਸਾਰੇ ਭਰਾਵਾਂ ਨੂੰ, ਲਵ you ਆ। ਤੇ ਵੀਡੀਓ ਦਾ ਇੰਤਜ਼ਾਰ ਕਰੋ, ਵੀਡੀਓ ਮੈਂ ਪਾਉਣਾ, ਕਿਵੇਂ ਤੁਸੀਂ ਦੇਖ ਰੇਖ ਕਰਨੀ ਆ, ਕੀ ਕੀ ਬੂਟਿਆਂ ਨੂੰ ਪਾਉਣਾ ਤੇ ਕਿਹੜਾ ਸਮਾਂ ਸਹੀ ਆ ਤੇ ਕਿਹੜਾ ਨਹੀਂ ਸਹੀ। ਠੀਕ ਹੈ ਜੀ, ਪਰਮਾਤਮਾ ਸਾਰਿਆਂ ਨੂੰ ਤਰੱਕੀ ਬਖਸ਼ੇ। ਲੈ, ਉਹ ਮੇਰੇ ਖੜਾ ਨਹੀਂ ਆਇਆ ਤੇ ਨਹੀਂ ਉਹਨੇ ਆ ਕੇ ਵਿੱਚ ਵੱਜਣਾ ਸੀ ਇਹਦੇ। ਇਹਨੂੰ ਮੈਂ ਕਹਿਣਾ ਨਾ, ਇਹਦੇ ਫਰਾਕ ਜਿਹੀ ਪਾਈ ਆ, ਉਹ ਵੇ ਥੱਲੋਂ ਤੱਕ ਵਾਲ, ਉਹ ਗਏ ਨਾ ਭੱਜ ਕੇ, ਉਹ ਵੇ ਐਡੇ ਭੈਣ ਚੋਦ ਆ। ਆਹ ਮੋਟੂ ਆ, ਇਹ ਪਹਿਲਾਂ ਇਹਨੂੰ ਬਹੁਤ ਡਰਾਉਂਦਾ ਹੁੰਦਾ ਸੀ, ਪਰ ਉਹਦੇ ਨਾਲ ਉਹ ਖਰਾਂ ਆਈਆਂ ਵੱਡੀਆਂ ਪੈਰਾਂ ਤੇ, ਇਹ ਇਹਦੇ ਵੱਜੀ ਵੁੱਜੀ ਕਿਤੇ ਤੇ ਲਹੂ ਲਹੂ ਨਿਕਲਿਆ ਸੀ ਇੱਕ ਦਿਨ, ਉਦੋਂ ਬਾਅਦ ਇਹ ਡਰ ਗਿਆ। ਤੇ ਨਹੀਂ ਉਹ ਬਹੁਤ ਖੜਕਾਉਂਦਾ ਸੀ, ਉਹ ਤਾਂ ਇਦੂੰ ਦੁੱਗਣਾ ਸੀ, ਉਹ ਤਾਂ ਹੁਣ ਇਹਦੇ ਡਰ ਨਾਲ ਹੀ ਲਿੱਸਾ ਹੋਇਆ ਪਿਆ ਝੁਆਰਾ ਦੇ ਨਾਲ। ਉਹਨੂੰ ਕੋਈ ਡਰ ਨਹੀਂਗਾ, ਉਹ ਨਹੀਂ ਡਰਦਾ ਡਰਦਾ, ਉਹ ਤਾਂ ਪਾਸੇ ਹੋ ਜਾਂਦਾ, ਨਾ ਲੜਦਾ ਨਾ ਡਰਦਾ। ਇਹਨੇ ਬਹੁਤ ਭਜਾਇਆ ਨਵੇਂ ਆਏ ਨੇ।
ਇਹ ਤਾਂ ਆਪਣੀ ਜਾਨ ਆ, ਆਪਾਂ ਆਪ ਪਾਲਿਆ। ਉਹ ਆਪਾਂ ਨੂੰ ਗਿਫਟਡ ਆ ਅਮਰਜੀਤ ਨੂੰ, ਉਹ ਵੀ ਆਪਣਾ ਗਿਫਟਡ ਆ, ਬੱਕਰੀ ਵੀ ਗਿਫਟਡ ਆ, ਕਾਰ ਵੀ ਗਿਫਟ ਆ, ਆਹ ਵੀ ਗਿਫਟ ਆ। ਚਲੋ ਜੀ, ਠੀਕ ਹੈ ਜੀ, ਧੰਨਵਾਦ।